ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਸਿਰੜ ਨਿਸ਼ਾਨੇ ਤੇ ਅਸੀਂ ਹਾਜ਼ਰ ਹਾਂ ਲੈ ਕੇ ਅਗਲੀ ਕਿਸ਼ਤ ਗੰਨੇ ਤੇ ਹਮਲਾ ਕਰਨ ਵਾਲੇ ਕੀੜਿਆਂ ਦੇ ਸੰਬੰਧੀ। ਗਰਮੀ ਦਾ ਮੌਸਮ ਚੱਲ ਰਿਹਾ ਹੈ ਤੇ ਕਮਾਦ ਦੇ ਉੱਪਰ, ਗੰਨੇ ਦੇ ਉੱਪਰ ਗਰਮੀ ਦੇ ਮੌਸਮ ਵਿੱਚ ਹੀ ਜ਼ਿਆਦਾ ਕੀੜੇ ਹਮਲਾ ਕਰਦੇ ਨੇ, ਜਿਨ੍ਹਾਂ ਵਿੱਚੋਂ ਬੜੀ ਮਹੱਤਵਪੂਰਨ ਹੈ ਕਾਲੀ ਕੀੜੀ। ਕਾਲੀ ਕੀੜੀ ਡੱਬ ਖੜੱਬੇ ਰੰਗ ਦੀ ਹੈ। ਇਹ ਦਿਨੇ ਧੁੱਪ ਦੇ ਵਿੱਚ ਗੰਨੇ ਦੀ ਗੋਭ ਦੇ ਵਿੱਚ ਵੜ ਕੇ ਠੰਡੀ ਜਗ੍ਹਾ ਤੇ ਆਰਾਮ ਕਰਦੀ ਹੈ ਤੇ ਰਾਤ ਨੂੰ ਨਿਕਲ ਕੇ ਪੱਤੇ ਦੇ ਉੱਤੋਂ ਰਸ ਚੂਸਦੀ ਆ, ਜਿਸ ਨਾਲ ਕਮਾਦ ਦੇ ਪੱਤੇ ਪੀਲੇ ਪੈ ਜਾਂਦੇ ਆ। ਪੀਲੇ ਪੈਣ ਦੇ ਬਾਅਦ ਉਹਦੀ ਗਰੋਥ ਰੁਕ ਜਾਂਦੀ ਹੈ, ਵਾਧਾ ਰੁਕ ਜਾਂਦਾ। ਕਿਸਾਨ ਸਵੇਰ ਨੂੰ ਵੇਖਦਾ, ਉਹਨੂੰ ਕੋਈ ਕੀੜਾ ਨਹੀਂ ਦਿਖਦਾ, ਲੇਕਿਨ ਜੇ ਇਸ ਨੂੰ ਲੱਭਣਾ ਹੋਵੇ ਤੇ ਇਹਦੇ ਗੋਭ ਵਿਚਲੇ ਦੋ ਪੱਤੇ ਫੜ ਕੇ ਉਹਨਾਂ ਨੂੰ ਇਸ ਤਰ੍ਹਾਂ ਪਾੜ ਕੇ ਖੋਲ੍ਹ ਕੇ ਵੇਖੋ ਤੇ ਉਹਦੇ ਵਿੱਚ ਬੇਸ਼ੁਮਾਰ ਕੀੜੀਆਂ ਤੁਹਾਨੂੰ ਲੱਭਣਗੀਆਂ। ਇਹ ਕੀੜੀਆਂ ਦਾ ਕੰਟਰੋਲ ਕਿਸ ਤਰ੍ਹਾਂ ਕਰਨਾ? ਇਹਦੇ ਉੱਤੇ ਸਪਰੇਅ ਕਰਨ ਦੀ ਜ਼ਰੂਰਤ ਹੈ। ਕਲੋਰੋਪੈਰੀਫਾਸ ਦਵਾਈ ਦੀ ਸਪਰੇਅ ਕਰ ਲਵੋ ਜਾਂ ਹੋਰ ਕੋਈ ਵੀ ਕੰਟੈਕਟ ਪੁਆਇਜ਼ਨ ਦੀ ਸਪਰੇਅ ਕਰ ਲਵੋ। ਲੇਕਿਨ ਇਹਦੇ ਵਾਸਤੇ ਇੱਕ ਸ਼ਰਤ ਹੈ ਕਿ ਸਪਰੇਅ ਜਦੋਂ ਕਰਨੀ ਹੈ, ਪੰਪ ਨੂੰ ਲੈ ਕੇ ਇਸ ਤਰ੍ਹਾਂ ਦੋ ਚਾਰ ਸਿਆੜਾਂ ਦੇ ਵਿੱਚ ਇਸ ਤਰ੍ਹਾਂ ਨਹੀਂ ਕਰਨੀ ਹੈ। ਕੱਲੇ ਕੱਲੇ ਸਿਆੜ ਤੇ ਲੈ ਕੇ ਚੱਲਣਾ ਹੈ। ਪਾਣੀ ਵੱਧ ਤੋਂ ਵੱਧ ਲਾਉਣਾ ਹੈ। ਪਾਣੀ ਤੁਬਕੇ ਬਣ ਕੇ ਪੱਤੇ ਦੀ ਗੋਭ ਦੇ ਵਿੱਚ ਵੜੇ। ਜੇ ਵੜੇਗਾ ਤੇ ਕੀੜੀਆਂ ਦੇ ਸਰੀਰ ਨਾਲ ਲੱਗੇਗਾ ਜਾ ਕੇ, ਤੇ ਫੇਰ ਉਹ ਕਾਲੀ ਕੀੜੀ ਨੂੰ ਮਾਰੇਗਾ। ਜੇ ਤੁਸੀਂ ਪੱਤਿਆਂ ਤੇ ਸਪਰੇਅ ਕਰਕੇ ਆ ਗਏ, ਗਰਮ ਹਵਾ ਨਾਲ ਉਹ ਦਵਾਈ ਉਸੇ ਵੇਲੇ ਉੱਡ ਜਾਣੀ ਆ ਤੇ ਇਹਨਾਂ ਕੀੜੀਆਂ ਦੇ ਉੱਤੇ ਕੋਈ ਅਸਰ ਨਹੀਂ ਹੋਣਾ, ਫਸਲ ਨੇ ਉਸੇ ਤਰ੍ਹਾਂ ਨੁਕਸਾਨ ਕਰੀ ਜਾਣਾ। ਸੋ ਇਸ ਨੂੰ ਇਲਾਜ ਕਰਨ ਵਾਸਤੇ ਵੱਡਾ ਤੇ ਮਹੱਤਵਪੂਰਨ ਨੁਕਤਾ ਇਹ ਹੈ ਕਿ ਸਪਰੇਅ ਇੱਕ ਇੱਕ ਸਿਆੜ ਤੇ ਲੈ ਕੇ ਜਾਣੀ ਹੈ। ਜੇ ਮਨੁੱਖ ਕਰ ਰਿਹਾ ਪੰਪ ਨਾਲ ਤਾਂ ਵੀ ਇੱਕ, ਜੇ ਤੁਸੀਂ ਟਰੈਕਟਰ ਨਾਲ ਕਰ ਰਹੇ ਹੋ ਤੇ ਉਹਦੇ ਨੋਜ਼ਲਾਂ ਜਿਹੜੀਆਂ ਵਾ, ਕੱਲੇ ਕੱਲੇ ਸਿਆੜ ਦੇ ਉੱਤੇ ਉਹਦੀ ਵਿੱਥ ਅਨੁਸਾਰ ਫੋਕਸ ਕਰੋ, ਤਾਂ ਕਿ ਉਹਨਾਂ ਦੀ ਗੋਭ ਵਿੱਚ ਪਾਣੀ ਪੈ ਜਾਵੇ ਤੇ ਪੱਤੇ ਜਿਹੜੇ ਚੰਗੀ ਤਰ੍ਹਾਂ ਧੋਤੇ ਜਾਣ, ਤੁਬਕੇ ਬਣ ਕੇ ਪਾਣੀ ਡਿੱਗੇ, ਮਿਸਟ ਬਣ ਕੇ ਨਾ ਡਿੱਗੇ, ਧੁੰਦ ਬਣ ਕੇ ਨਾ ਡਿੱਗੇ, ਕਿਉਂਕਿ ਧੁੰਦ ਵਾਲਾ ਪਾਣੀ ਉਸ ਵੇਲੇ ਉੱਡ ਜਾਂਦਾ ਵਾ, ਤੁਬਕੇ ਵਾਲਾ ਪਾਣੀ ਰਿੜ੍ਹ ਕੇ ਗੋਭ ਦੇ ਵਿੱਚ ਵੜ ਜਾਂਦਾ ਤੇ ਕੀੜੀਆਂ ਨੂੰ ਜਾ ਕੇ ਮਾਰ ਦਿੰਦਾ। ਇਸ ਤੋਂ ਇਲਾਵਾ ਦੂਸਰਾ ਗਰਮੀ ਦਾ ਕੀੜਾ ਹੈ ਸ਼ੂਗਰਕੇਨ ਮਾਈਟ। ਇਹ ਬਹੁਤ ਹੀ ਬਰੀਕ ਕੀੜਾ ਹੈ ਜਿਹੜਾ ਨੰਗੀ ਅੱਖ ਨਾਲ ਦਿਖਦਾ ਨਹੀਂਗਾ। ਅਪ੍ਰੈਲ ਤੋਂ ਜੂਨ ਤੱਕ ਹਮਲਾ ਕਰਦਾ ਵਾ, ਖੁਸ਼ਕ ਮੌਸਮ ਦੇ ਵਿੱਚ ਹੀ ਹਮਲਾ ਕਰਦਾ ਤੇ ਪੱਤੇ ਦੇ ਹੇਠਲੇ ਪਾਸੇ ਰਹਿ ਕੇ ਪੱਤੇ ਦਾ ਰਸ ਚੂਸਦਾ, ਜਿਹਦਾ ਰਿਜ਼ਲਟ ਕੀ ਹੁੰਦਾ ਵੀ ਪੱਤੇ ਤੇ ਲਾਲ ਰੰਗ ਦੇ ਨਿੱਕੇ ਨਿੱਕੇ ਡਾਟ ਪੈ ਜਾਂਦੇ ਆ, ਧੱਬੇ ਪੈ ਜਾਂਦੇ ਆ ਤੇ ਦੂਰੋਂ ਤਾਂ ਲੱਗੂਗਾ ਜਿੱਦਾਂ ਕਮਾਦ ਸੜਿਆ ਜਿਹਾ ਹੁੰਦਾ ਜਾਂ ਲਾਲ ਹੋ ਗਿਆ। ਫਸਲ ਦਾ ਵਾਧਾ ਰੁਕ ਜਾਂਦਾ ਵਾ।
ਜਿਸ ਖੇਤ ਵਿੱਚ ਬਰੂ ਹੋਏਗਾ, ਉੱਥੇ ਇਹਦਾ ਹਮਲਾ ਜ਼ਿਆਦਾ ਹੋਏਗਾ, ਕਿਉਂਕਿ ਬਰੂ ਇਹਦਾ ਮਨ ਭਾਉਂਦਾ ਹੋਸਟ ਆ। ਤੇ ਜਿਨ੍ਹਾਂ ਖੇਤਾਂ 'ਚ ਜੇ ਬਰੂ ਹੋਵੇ ਤਾਂ ਪਹਿਲਾਂ ਬਰੂ ਖਤਮ ਕਰੋ। ਉਸ ਤੋਂ ਬਾਅਦ ਇਹਦੇ ਖਾਤਮੇ ਵਾਸਤੇ ਤੁਸੀਂ ਕਲੋਰੋਪੈਰੀਫਾਸ ਅੱਧਾ ਕੁ ਲੀਟਰ ਪ੍ਰਤੀ ਏਕੜ ਛਿੜਕਾਅ ਕਰ ਸਕਦੇ ਹੋ ਜਾਂ ਕੋਈ ਹੋਰ ਕੰਟੈਕਟ ਪੋਇਜ਼ਨ ਕਰ ਸਕਦੇ ਹੋ। ਜਦੋਂ ਬਰਸਾਤ ਹੋ ਜਾਂਦੀ ਆ, ਬਰਸਾਤ ਦੇ ਨਾਲ ਇਹ ਕੀੜਾ ਆਪਣੇ ਆਪ ਹੀ ਧੋਤਾ ਜਾਂਦਾ ਤੇ ਇਹਦਾ ਜਿਹੜਾ ਹਮਲਾ ਵਾ ਉਹ ਖਤਮ ਹੋ ਜਾਂਦਾ। ਤੀਸਰਾ ਮਹੱਤਵਪੂਰਨ ਕੀੜਾ ਹੈ ਗਰਮੀ ਦਾ, ਗੰਨੇ ਦਾ ਥਰਿੱਪ, ਜਿਹਨੂੰ ਕਮਾਦ ਦੀ ਜੂੰ ਵੀ ਕਹਿ ਲੈਂਦੇ ਆ। ਅਪ੍ਰੈਲ ਤੋਂ ਜੂਨ ਤੱਕ ਖੁਸ਼ਕ ਮੌਸਮ ਦੇ ਵਿੱਚ ਇਹ ਨੁਕਸਾਨ ਕਰਦਾ ਵਾ। ਪੱਤੇ ਦੇ ਹੇਠਾਂ ਇਹਦੇ ਨਿੱਕੇ ਨਿੱਕੇ ਬੱਚੇ ਜਿਹੜੇ ਆ ਪੈਦਾ ਹੋ ਜਾਂਦੇ ਆ ਤੇ ਲੁੱਕ ਕੇ ਰਸ ਚੂਸਦੇ ਆ। ਇਹ ਥਰਿੱਪ ਕਾਲੇ ਰੰਗ ਦਾ ਹੁੰਦਾ ਤੇ ਨਤੀਜਤਨ ਕੀ ਹੁੰਦਾ ਵੀ ਪੱਤੇ ਕੁਮਲਾ ਜਾਂਦੇ ਆ ਤੇ ਪੱਤੇ ਦੀ ਪੂਣੀ ਜਿਹੀ ਬਣ ਜਾਂਦੀ ਗੋਲ। ਮੋਢੀ ਫਸਲ ਤੇ ਇਹਦਾ ਹਮਲਾ ਜ਼ਿਆਦਾ ਹੁੰਦਾ ਵਾ। ਗਰਮੀਆਂ ਵਿੱਚ ਜੇ ਲਹਿਰੀ ਫਸਲ ਆ ਤਾਂ ਉੱਤੇ ਵੀ ਹਮਲਾ ਹੋ ਸਕਦਾ। ਇਹਦਾ ਇਲਾਜ ਹੈ ਕਿ ਕੋਈ ਵੀ ਕੰਟੈਕਟ ਪੋਇਜ਼ਨ ਲੈ ਲਓ, ਕੰਟੈਕਟ ਦਵਾਈ ਲੈ ਲਓ, ਕਲੋਰੋਪੈਰੀਫਾਸ ਲੈ ਲਓ, ਕੋਈ ਹੋਰ ਲੈ ਲਓ ਤੇ ਉਸ ਨੂੰ ਪਾਣੀ 'ਚ ਘੋਲ ਕੇ ਇਹ 'ਤੇ ਛਿੜਕਾਅ ਕਰ ਦਿਓ। ਜੇ ਬਰਸਾਤਾਂ ਸਮੇਂ ਸਿਰ ਆ ਜਾਣਗੀਆਂ ਤੇ ਬਰਸਾਤਾਂ ਤੋਂ ਬਾਅਦ ਇਹ ਕੀੜਾ ਆਪਣੇ ਆਪ ਖਤਮ ਹੋ ਜਾਂਦਾ। ਇਸ ਤੋਂ ਬਾਅਦ ਇੱਕ ਹੋਰ ਮਹੱਤਵਪੂਰਨ ਕੀੜਾ ਹੈ ਚਿੱਟੀ ਮੱਖੀ। ਚਿੱਟੀ ਮੱਖੀ ਤੇ ਕਮਾਦ ਦਾ ਘੋੜਾ, ਇਹ ਕਿਸਾਨਾਂ ਨੇ ਆਮ ਨਾਂ ਸੁਣੇ ਨੇ, ਪਰ ਇਹਨਾਂ ਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਫਰਕ ਹੈ। ਇਹ ਕਿਸ ਤਰ੍ਹਾਂ ਨੁਕਸਾਨ ਕਰਦੇ, ਮੈਂ ਤੁਹਾਨੂੰ ਦੱਸਦਾ ਚੱਲਦਾ ਹਾਂ। ਚਿੱਟੀ ਮੱਖੀ, ਜਿਹਨੂੰ ਵਾਈਟ ਫਲਾਈ ਕਹਿੰਦੇ ਆ, ਇਹ ਅਗਸਤ ਤੋਂ ਅਕਤੂਬਰ ਤੱਕ ਹਮਲਾ ਕਰਦੀ ਆ। ਪੱਤੇ ਦੇ ਹੇਠਲੇ ਪਾਸੇ ਇਹ ਆਂਡੇ ਦਿੰਦੀ ਆ। ਉਹਦੇ ਵਿੱਚੋਂ ਇਹਦੇ ਨਿੱਕੇ ਨਿੱਕੇ ਬੱਚੇ ਨਿਕਲਦੇ, ਜਿਨ੍ਹਾਂ ਨੂੰ ਨਿੰਫ ਕਹਿੰਦੇ ਆ। ਉਹ ਨਿੰਫ ਜਿਹੜੇ ਆ, ਉਹ ਪੱਤੇ ਦਾ ਰਸ ਚੂਸਦੇ ਆ ਤੇ ਆਪਣੇ ਸਰੀਰ ਚੋਂ ਜਿਹੜਾ ਮਲ ਮੂਤਰ ਕੱਢਦੇ ਆ, ਉਹਦੇ ਉੱਤੇ ਉੱਲੀ ਬੱਝ ਜਾਂਦੀ ਆ ਤੇ ਉਹ ਕਾਲੇ ਰੰਗ ਦੇ ਧੱਬੇ ਬਣ ਜਾਂਦੇ ਆ। ਜਿਨ੍ਹਾਂ ਪੱਤਿਆਂ ਤੋਂ ਰਸ ਚੂਸਿਆ ਹੁੰਦਾ, ਉਹ ਪੀਲੇ ਪੈ ਜਾਂਦੇ ਆ ਤੇ ਜਿੱਥੇ ਇਹਨਾਂ ਮਲ ਮੂਤਰ ਕੀਤਾ ਹੁੰਦਾ, ਉਹ ਕਾਲੇ ਰੰਗ ਦੇ ਹੋ ਜਾਂਦੇ ਆ। ਇਹ ਉੱਲੀ ਪੈਦਾ ਕਰ ਦਿੰਦੇ ਆ। ਉੱਲੀ ਪੈਦਾ ਕਰਨ ਕਰਕੇ ਕਾਲੇ ਧੱਬੇ ਪੈਂਦੇ ਆ। ਇਹਦੇ ਇਲਾਜ ਵਾਸਤੇ 600 ml ਕਲੋਰੋਪੈਰੀਫਾਸ ਦਵਾਈ ਲੈ ਲਓ, 400 ਲੀਟਰ ਪਾਣੀ 'ਚ ਘੋਲ ਲਓ ਤੇ 1 ਕਿੱਲੇ 'ਚ ਸਪਰੇਅ ਕਰੋ। ਇਹਦੇ ਨਾਲ ਇਹਦਾ ਕੰਟਰੋਲ ਹੋ ਜਾਂਦਾ। ਜੇ ਤੁਸੀਂ ਕੈਮੀਕਲ ਦਵਾਈ ਨਹੀਂ ਵਰਤਣੀ ਚਾਹੁੰਦੇ, ਬਾਇਓਲੋਜੀਕਲ ਕੰਟਰੋਲ ਕਰਨਾ ਚਾਹੁੰਦੇ ਹੋ, ਤੇ ਟ੍ਰਾਈਕੋਗ੍ਰਾਮਾ ਕਾਰਡ ਦੀ ਵਰਤੋਂ ਕਰ ਸਕਦੇ ਹੋ, ਉਹਦੇ ਨਾਲ ਵੀ ਇਹ ਕਾਬੂ ਆ ਜਾਂਦਾ। ਗੰਨੇ ਦੀ ਫਸਲ ਦਾ ਸਭ ਤੋਂ ਖਤਰਨਾਕ ਕੀੜਾ ਹੈ ਕਮਾਦ ਦਾ ਘੋੜਾ।
ਜਿਹੜਾ ਕਿ ਅਪ੍ਰੈਲ ਮਈ 'ਚ ਵੀ ਆਉਂਦਾ ਤੇ ਉਸ ਤੋਂ ਬਾਅਦ ਜਿਹੜੀ ਖਤਰਨਾਕ ਪੀੜ੍ਹੀ ਆਉਂਦੀ ਆ, ਉਹ ਅਗਸਤ ਸਤੰਬਰ 'ਚ ਆਉਂਦੀ ਹੈ, ਜਦੋਂ ਗੰਨਾ ਪੂਰਾ ਬਣ ਗਿਆ ਹੁੰਦਾ, ਪੱਕ ਗਿਆ ਹੁੰਦਾ, ਉਹ 'ਚ ਖੰਡ ਬਣ ਰਹੀ ਹੁੰਦੀ ਆ, ਮਿੱਲਾਂ ਚੱਲਣ ਲਈ ਤਿਆਰ ਹੁੰਦੀਆਂ ਵਾ। ਉਸ ਸਮੇਂ ਜਿਹੜਾ ਇਹਦਾ ਹਮਲਾ ਹੁੰਦਾ ਵਾ, ਉਹਦੇ ਵਿੱਚ ਇਹਦੇ ਪੱਤੇ ਦੇ ਹੇਠਾਂ ਇਹਨੇ ਆਂਡੇ ਦੇਣੇ ਆ। ਆਂਡਿਆਂ 'ਚੋਂ ਬੱਚੇ ਨਿਕਲਣੇ, ਜਿਹਨੂੰ ਨਿੰਫ ਕਹਿੰਦੇ ਆ, ਚਿੱਟੇ ਰੰਗ ਦੇ ਆ, ਲੜਾਕੂ ਜਹਾਜ਼ ਵਰਗੀ ਉਹਨਾਂ ਦੀ ਸ਼ਕਲ ਹੁੰਦੀ ਆ, ਤੇ ਜਿਹੜੇ ਅਡਲਟ ਨੇ ਉਹ ਖਾਕੀ ਰੰਗ ਦੇ ਹੁੰਦੇ ਆ, ਉਹ ਜੈਟ ਜਹਾਜ਼ ਵਰਗੇ ਹੁੰਦੇ ਆ। ਸੋ ਇਹ ਜਿਹੜੇ ਦੋਹੇ ਕੀੜੇ ਨੇ, ਅਡਲਟ ਵੀ ਤੇ ਨਿੰਫ ਵੀ, ਇਹ ਪੱਤੇ ਦਾ ਰਸ ਚੂਸਦੇ ਆ, ਪੱਤੇ ਦੀ ਤਾਕਤ ਖਿੱਚਦੇ ਆ, ਉਹਦਾ ਵਾਧਾ ਰੋਕਦੇ ਆ, ਖੰਡ ਦੀ ਰਿਕਵਰੀ ਰੋਕਦੇ ਆ, ਘੱਟ ਬਣਦੀ ਆ ਖੰਡ ਉਹਦੇ ਨਾਲ। ਤੇ ਦੂਜੇ ਪਾਸੇ ਖਾਣ ਪੀਣ ਤੋਂ ਬਾਅਦ ਜਿਹੜਾ ਆਪਣਾ ਮਲ ਮੂਤਰ ਕੱਢਦੇ ਆ, ਉਹਦੇ ਨਾਲ ਪੱਤੇ ਦੇ ਉੱਤੇ ਕਾਲੀ ਉੱਲੀ ਬਣ ਜਾਂਦੀ ਆ। ਉੱਲੀ ਬਣਨ ਨਾਲ ਪੱਤੇ ਦੇ ਜਿਹੜੇ ਮਸਾਮ ਹੈ ਉਹ ਬੰਦ ਹੋ ਜਾਂਦੇ ਆ। ਫੋਟੋਸਿੰਥੇਸਿਸ ਦੀ ਕਿਰਿਆ, ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਜਿਹੜੀ ਉਹ ਰੁਕ ਜਾਂਦੀ ਆ ਤੇ ਗੰਡੇ ਦੇ ਵਿੱਚ ਖੰਡ ਦੀ ਜਿਹੜੀ ਜਮ੍ਹਾਂ ਕਰਨ ਦੀ ਸ਼ਕਤੀ ਆ ਉਹ ਰੁਕ ਜਾਂਦੀ ਆ, ਖੰਡ ਦੀ ਮਾਤਰਾ ਜਿਹੜੀ ਉਹ ਘਟ ਜਾਂਦੀ ਆ। ਜਿੱਥੇ ਫਸਲਾਂ ਭਾਰੀਆਂ ਹੋਣਗੀਆਂ, ਸੰਘਣੀਆਂ ਹੋਣਗੀਆਂ, ਉੱਥੇ ਇਹਦਾ ਹਮਲਾ ਵੱਧ ਹੁੰਦਾ। ਤੇ ਜੇ ਤੁਸੀਂ ਇਹਦੇ ਹਮਲੇ ਵਾਲੇ ਆਗ ਜਿਹੜੇ ਲਾਹ ਕੇ ਡੰਗਰਾਂ ਨੂੰ ਪਾਓਗੇ ਤੇ ਉਹ ਵੀ ਨਹੀਂ ਖਾਂਦੇ ਉਹ। ਇਹਦਾ ਇਲਾਜ ਕੀ ਹੈ? ਇਹਦਾ ਇਲਾਜ ਵੀ ਕਲੋਰੋਪਾਇਰੀਫਾਸ ਦਵਾਈ ਜਾਂ ਕੋਈ ਇਹੋ ਜਿਹੀ ਹੋਰ ਦਵਾਈ ਲੈ ਲਓ, ਕੰਟੈਕਟ ਪੁਆਇਜ਼ਨ 600 ml, ਉਹਨੂੰ 400 ਲੀਟਰ ਪਾਣੀ 'ਚ ਘੋਲ ਕੇ ਚੰਗੀ ਤਰ੍ਹਾਂ ਬੂਟਿਆਂ ਨੂੰ ਨੁਹਾ ਦਿਓ। ਜਿੰਨੀ ਹਾਈਟ ਤੋਂ ਸਪਰੇਅ ਕਰੋਗੇ ਬੂਮ ਸਪਰੇਅਰ ਨਾਲ ਜਾਂ ਹਾਈਟ ਸਪਰੇਅਰ ਨਾਲ, ਓਨਾ ਇਹਦਾ ਜ਼ਿਆਦਾ ਅਸਰ ਹੋਏਗਾ। ਇੱਕ ਗੱਲ ਮੈਂ ਕਿਸਾਨਾਂ ਨੂੰ ਦੱਸ ਦਿਆਂ, ਇਸ ਕੀੜੇ ਦੀ ਫਿਤਰਤ ਇਹ ਹੈ ਕਿ ਜਿਸ ਪਾਸੇ ਨੂੰ ਸੂਰਜ ਹੋਵੇਗਾ, ਖੇਤ ਦੇ ਉਸ ਪਾਸੇ ਵਾਲੇ ਜ਼ਿਆਦਾ ਇਕੱਠੇ ਹੋਏ ਹੋਣਗੇ। ਜੇ ਸਵੇਰੇ ਸੂਰਜ ਚੜ੍ਹ ਰਿਹਾ ਤੇ ਚੜ੍ਹਦੇ ਪਾਸੇ ਖੇਤ ਦੇ ਜ਼ਿਆਦਾ ਹੋਣਗੇ, ਜੇ ਦੁਪਹਿਰ ਆ ਦੱਖਣ ਪਾਸੇ ਜ਼ਿਆਦਾ ਹੋਣਗੇ, ਜੇ ਸ਼ਾਮ ਹੈ ਲਹਿੰਦੇ ਪਾਸੇ ਜ਼ਿਆਦਾ ਹੋਣਗੇ। ਤੇ ਜੇ ਉਹਨਾਂ ਪਾਸਿਆਂ ਤੇ ਅਸੀਂ ਸਪਰੇਅ ਤੇ ਜ਼ੋਰ ਰੱਖੀਏ ਤਾਂ ਛੇਤੀ ਅਸਰ ਹੋ ਜਾਏਗਾ ਇਹਨਾਂ ਦਾ। ਹੁਣ ਇਹ ਤੋਂ ਇਲਾਵਾ ਜੇ ਸਪਰੇਅ ਨਹੀਂ ਕਰਨੀ ਤੇ ਟ੍ਰਾਈਕੋਗ੍ਰਾਮਾ ਕਾਰਡ ਜਿਹੜੇ ਲੈ ਕੇ ਉਹ 20,000 ਆਂਡਿਆਂ ਵਾਲੇ ਕਾਰਡ ਪੱਤਿਆਂ ਦੇ ਉੱਤੇ ਸਟਿਚ ਕਰਤੇ ਜਾਣ ਤੇ ਉਹ ਇਹਦੇ ਕੀੜਿਆਂ ਨੂੰ, ਨਿੰਫ ਨੂੰ ਪੈਰਾਸਾਈਟਾਈਜ਼ ਕਰਕੇ ਮਾਰ ਦੇਣਗੇ। ਉਹਦੇ ਵਾਸਤੇ ਤੁਸੀਂ ਕੋਰਾਸਾਈਡ ਸੋਫਾਲਿਨਕਾ ਪੈਰਾਸਾਈਟ ਜਿਹੜੇ ਆ ਉਹ ਲੈ ਸਕਦੇ ਹੋ, ਟ੍ਰਾਈਕੋਗ੍ਰਾਮਾ ਜੈਪੋਨਿਕਮ ਲੈ ਸਕਦੇ ਹੋ ਤੇ ਇਹਨਾਂ ਨੂੰ ਅਪ੍ਰੈਲ ਤੋਂ ਜੂਨ ਤੱਕ ਖੇਤ ਦੇ ਵਿੱਚ ਵੱਖੋ ਵੱਖਰੇ ਪੱਤਿਆਂ ਤੇ ਬੰਨ੍ਹਣਾ ਹੋਏਗਾ, ਤਾਂ ਕਿ ਜਦੋਂ ਨੂੰ ਇਹ ਸਤੰਬਰ ਅਕਤੂਬਰ ਦੇ ਵਿੱਚ ਕੀੜਾ ਹਮਲਾ ਕਰਦਾ, ਉਦੋਂ ਤੱਕ ਇਹਦੇ ਦੁਸ਼ਮਣ ਕੀੜੇ ਜਿਹੜੇ ਉੱਥੇ ਪੈਦਾ ਹੋਏ ਹੋਣ, ਸਾਡੇ ਮਿੱਤਰ ਕੀੜੇ ਪੈਦਾ ਹੋਣ, ਤਾਂ ਕਿ ਇਹ ਨੁਕਸਾਨ ਨਾ ਕਰ ਸਕੇ। ਮੈਨੂੰ ਆਸ ਹੈ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਹੋਵੇਗੀ ਤੇ ਇਹਨੂੰ ਲਾਈਕ ਕਰਿਓ, ਇਸ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਅੱਗੇ ਸ਼ੇਅਰ ਕਰਿਓ। ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਲਿਖਿਓ ਤਾਂ ਜੋ ਤੁਹਾਨੂੰ ਅਗਲੀ ਜਾਣਕਾਰੀ ਦਿੱਤੀ ਜਾ ਸਕੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।